ਮਿੱਤਰੋ, ਪਹਿਲਾਂ ਤਾਂ ਨਾ ਬਾਈ ਉਰੀ ਟਰੈਕਟਰ ਵੇਚਣ ਦੇ ਵਿੱਚ ਮਸ਼ਹੂਰ ਸੀ, ਹੁਣ ਇਹ ਮਸ਼ਹੂਰ ਹੋ ਗਏ ਟਰਾਲੀਆਂ ਵੇਚਣ ਦੇ ਵਿੱਚ ਵੀ। ਬਾਈ, ਪਿਛਲੀ ਵੀਡੀਓ 'ਚ ਕਿੰਨੀਆਂ ਟਰਾਲੀਆਂ ਸੀ?
ਟਰਾਲੀਆਂ ਆਪਣੇ ਕੋਲ 6-7 ਖੜੀਆਂ ਸੀ ਬਾਈ।
6-7 ਖੜੇ ਸੀ, ਟਰਾਲੀ ਇੱਕ ਰਹਿ ਗਈ।
ਇੱਕ ਰਹਿ ਗਈ ਬਾਈ।
ਵੇਚਣੀ ਇਹ ਵੀ, ਇਹਦਾ ਸਾਈਜ਼ ਦੱਸਿਓ ਕੀ ਆ।
ਇਹ ਵੀ ਹੁਣ ਮੰਗਾਈ ਆਪਾਂ ਬਾਈ, ਮਿਲ ਨਹੀਂ ਰਹੀਆਂ, ਪੂਰੀਆਂ ਨਹੀਂ ਹੋ ਰਹੀਆਂ।
ਅੱਛਾ, ਪੂਰੀਆਂ ਨਹੀਂ ਹੋ ਰਹੀਆਂ।
ਹਾਂਜੀ, 14 7 ਆ ਬਾਈ।
ਇਹ 14 7 ਹੈ, ਜੈਕ ਵਾਲੀ ਆ?
ਹਾਂਜੀ, ਤੇ 16 7 ਕੱਲ ਨੂੰ ਆਜੂ ਜੈਕ ਵਾਲੀ ਆਪਣੀ ਆਉਣ।
ਇਹ ਡਬਲ ਜੈਕ ਵਾਲੀ ਆ।
ਹਾਂ, ਇਹ ਵੀ ਡਬਲ ਜੈਕ ਆ ਬਾਈ।
ਇਹ ਆਪਾਂ ਕਿੰਨੇ ਦੀ ਦੇਣੀ ਆ?
ਇਹ ਆਪਾਂ 285 ਕਹਿੰਦੇ ਆ ਭੱਟੀ ਸਾਹਿਬ, ਜਾਇਜ਼ ਰੇਟ ਹੀ ਰੱਖਿਆ ਹੋਇਆ ਜਮਾਂ।
2,85,000 ਦੀ ਬਣ ਜੂ ਬਾਈ। ਇੱਧਰ ਮਹਿੰਦਰੇ ਦਿਖਾ ਦੇ ਧਰਮੇ, ਇੱਧਰ ਸਵਰਾਜ ਖੜੇ ਨੇ, ਉਹ ਉੱਧਰ ਜੌਂਡੀਅਰ ਵੀ ਖੜੇ ਨੇ। ਦੇਖੀ, ਐ ਤੋਂ ਸ਼ੁਰੂਆਤ ਕਰਦੇ ਆਂ ਬਾਈ।
ਫਾਰਮ ਟਰੈਕ ਖੜੇ ਨੇ, ਕਰ ਲਓ ਬਾਈ।
843 ਕਿੰਨਾ ਮਾਡਲ ਹੈ?
ਇਹ ਬਾਈ 2023 ਮਾਡਲ ਆ।
2023 ਮਾਡਲ ਹੈ। ਕਿੰਨਾ ਚੱਲਿਆ ਹੋਇਆ?
ਹਾਂਜੀ, ਇਹ ਚੱਲਿਆ 1100 ਘੰਟਾ ਬਾਈ, ਨੰਬਰ 50, ਫਸਟ ਓਨਰ।
ਨੰਬਰ ਪੰਜਾਬ ਹੈ। ਕਿੰਨੇ ਦਾ ਬਣੂਗਾ?
ਇਹ ਆਪਾਂ ਦੇ ਦਾਂਗੇ ਬਾਈ ਲਾ ਕੇ ਚੱਲ ਵੀ 585 ਕਹਿੰਦੇ ਆ, 5,70,000 ਦਾ ਦੇ ਦਾਂ।
60,000 ਦਾ ਬਣ ਜੂ, 10,000 ਹੋਰ ਡਿਸਕਾਊਂਟ ਕਰ ਦਿੰਦਾ।
ਤੂੰ ਵੱਧ ਚੱਕ ਦਿਆ ਕਰ।
ਜਿਹੜਾ ਬਾਈ ਆਹ ਖੜਾ 963, ਇਹਦੇ ਬਾਰੇ ਦੱਸੀ।
ਇਹ ਬਾਈ 19 ਮਾਡਲ ਆ, 19 ਮਾਡਲ ਆ।
2019 ਮਾਡਲ ਆ, ਇਹ ਵੀ ਪੰਜਾਬ ਨੰਬਰ ਆ।
ਇਹ ਵੀ ਪੰਜਾਬ ਨਾਲ ਫਸਟ ਪਾਰਟੀ ਦਾ ਬਾਈ, ਸੈਕੰਡ ਆ ਬਾਈ।
ਅੱਛਾ, ਸੈਕੰਡ।
ਹਾਂ, ਇਹ ਵੀ ਚੰਗਾ ਟਰੈਕਟਰ ਪੂਰਾ, ਨਾਲ ਦੇ ਆ ਵਿਚਾਰੇ।
ਟਾਇਰਾਂ ਦੀ ਕੰਡੀਸ਼ਨ ਵੀ ਚੰਗੀ ਆ। ਕਿੰਨੇ ਦਾ ਬਣੂ ਇਹ ਟਰੈਕਟਰ?
ਇਹ ਆਪਾਂ ਦੇ ਦਾਂਗੇ ਬਾਈ 585 ਕਹਿੰਦੇ ਆ, 5,75,000 ਦਾ।
5,75,000 ਦਾ।
ਹਾਂਜੀ,
ਜਿਹੜਾ ਆਹ ਖੜਾ, ਤੁਸੀਂ ਆਹ ਕਹਿੰਦੇ ਸੀ ਵੀ 8 ਮਾਡਲ ਲਿਆਂਦਾ
ਹਾਂ, 8 ਆ ਬਾਈ। ਇਹ ਦੇਖ ਟਰੈਕਟਰ, ਹਿੱਸਾ ਹੁੱਸਾ ਦਿਖਾ ਦੇ, ਸਾਰਾ ਓਰੀਜਨਲ ਆ।
ਧਰਮੇ, 8 ਮਾਡਲ ਹੈ।
ਅਜੇ ਤਾਂ ਲੈ ਕੇ ਆਇਆ ਬਾਈ, ਧੋਇਆ ਵੀ ਨਹੀਂ ਹੈਗਾ ਟਰੈਕਟਰ ਨਾ, ਸਾਰਾ ਐਨ ਸੀਲਡ ਪਿਆ ਬਾਈ।
ਅੱਛਾ, ਹੋਰ ਵੀ
ਪਿਛਲੀਆਂ ਟਿਊਬਾਂ ਟਾਬਾਂ ਕਿਤੇ ਚਾਬੀ ਨਹੀਂ ਹੈਗੀ ਭੱਟੀ ਸਾਹਿਬ।
ਹਾਂ, ਜਾਣੀ ਕਿ ਯਾਰ ਜਿਹੜਾ ਭਰਾ ਆਵੇ ਚੁੱਪ ਕਰਕੇ ਆ ਜੇ।
ਬਸ ਸਾਂਭ ਅਗਲੇ ਦੀ, ਦੇਖੂ ਟਰੈਕਟਰ ਦੇਖੂਗਾ ਇੱਕ ਵਾਰੀ ਬੰਦਾ ਵੀ।
ਅੱਛਾ, ਨੰਬਰ ਵੀ ਸਾਡੇ ਜ਼ਿਲ੍ਹੇ ਦਾ ਯਾਰ, ਸੰਗਰੂਰ ਦਾ ਨੰਬਰ ਇਹਦਾ।
ਹਾਂ ਹਾਂਜੀ,
ਬਈ ਇਹ ਓਨਰ ਕਿਵੇਂ ਹੋਊਗਾ?
ਸੰਗਰੂਰ ਦਾ ਨੰਬਰ ਆ ਬਾਈ। ਟਰੈਕਟਰ ਸੰਗਰੂਰ, ਪਟਿਆਲਾ ਤੇ ਫਤਿਹਗੜ੍ਹ ਸਾਹਿਬ, ਤਿੰਨ ਜ਼ਿਲ੍ਹਿਆਂ ਦੇ।
ਹਾਂ, ਇਧਰੋਂ
ਜਾਣੀ ਅਸੀਂ ਜਿਹੜੀ ਸਾਡੀ ਸੋਚ ਆ ਵੀ ਵਧੀਆ ਨੇ ਟਰੈਕਟਰ, ਤੁਹਾਨੂੰ ਅੱਗੇ ਵੀ ਕਿਹਾ ਸੀ ਹਨਾ।
ਵਧੀਆ ਹੁੰਦੇ ਆ। ਇਹਦਾ ਨੰਬਰ ਸੰਗਰੂਰ ਦਾ ਹੈ।
ਹਾਂਜੀ, ਫਸਟ ਹਾਂਜੀ, ਫਸਟ ਪਾਰਟੀ ਉਹਨਾਂ ਤੋਂ ਹੀ ਲਿਆ।
ਇਹ ਓਨਰ ਕਿਵੇਂ ਆ? ਅੱਛਾ, ਸੰਗਰੂਰ ਏਰੀਆ 'ਚ ਹੀ ਆਇਆ।
ਹਾਂਜੀ, ਉਹ ਹੁਣ ਵੀ ਨਵਾਂ ਹੀ ਸਵਰਾਜ ਲੈ ਕੇ ਦੇਖ ਲਓ।
ਕਿੰਨੇ ਦਾ ਬਣੂ ਬਈ ਇਹ?
ਹਾਂ, ਨਵਾਂ ਨਾ ਸੱਤ ਨਵਾਂ ਏਜੰਸੀ ਤੋਂ ਲਿਆ, ਆਪਾਂ ਉਹਨਾਂ ਤੋਂ ਲੈ ਲਿਆ।
ਅੱਛਾ, ਤੁਹਾਡੇ ਤੋਂ ਨਵੇਂ ਲੱਗੇ। ਅੱਛਾ, ਏਜੰਸੀ ਚੋਂ ਕਢਾਇਆ।
ਹਾਂਜੀ, ਇਹ 3.5 ਦਾ ਦੇ ਦਾਂਗੇ ਬਾਈ, ਕਰ ਦਾਂਗੇ ਮਾਣ ਤਾਣ, ਕੋਈ ਚੱਕਰ ਨਹੀਂ।
ਓਕੇ, ਇਹ ਕਿੰਨੇ ਦਾ ਦਵਾਂਗੇ ਆਪਾਂ? 3.5 ਲੱਖ ਦਾ। ਅੱਛਾ ਜੀ, ਜਿਹੜਾ ਆ ਖੜਾ ਬਈ ਕੰਡੀਸ਼ਨ?
ਹਾਂਜੀ ਵੀਰੇ, ਇਹ 16 ਮਾਡਲ ਆ ਬਾਈ, ਇਹ ਵੀ ਤੇਰਾ ਸੰਗਰੂਰ ਆ।
ਅੱਛਾ, ਇਹ ਵੀ ਸੰਗਰੂਰ ਦਾ ਨੰਬਰ ਹੀ ਹੈ।
ਹਾਂਜੀ, ਹੁਣ ਅਸੀਂ ਸੰਗਰੂਰ ਤੋਂ ਲੈਣ ਲੱਗ ਗਏ। ਇਹਦੇ ਵੀ ਇਹ ਵੀ ਫਸਟ।
ਇਹ ਕਿਵੇਂ ਓਨਰ ਆ? ਅੱਛਾ ਜੀ, ਕਿੰਨੇ ਦਾ ਬਣੂ?
ਹਾਂਜੀ, ਇਹ ਵੀ ਸਵਰਾਜ ਨਵਾਂ ਲੈ ਗਿਆ।
ਅੱਛਾ, ਇਹ ਕਿੰਨੇ ਦਾ ਬਣੂ?
ਹਾਂਜੀ ਵੀਰੇ, ਇਹ ਆਪਾਂ ਬਈ 4.5 ਕਹਿੰਦੇ ਆ, ਹੋਰ ਕਰ ਦਾਂਗੇ, ਰੱਜ ਕੇ ਕਰ ਦਾਂਗੇ ਮਾਣ ਤਾਣ, ਕੋਈ ਚੱਕਰ ਨਹੀਂ।
ਆਹ ਦੱਸ ਬਈ ਯਾਰ, ਆਹ ਟਰੈਕਟਰ ਤੇ ਬਾਹਲੀ ਲੈ ਯਾਰ, ਅੱਗੇ ਇਧਰੋਂ ਸੰਗਰੂਰ ਕਿੰਨੇ ਜਾਂਦੇ ਤੇ ਹੁਣ ਉਧਰੋਂ ਇੱਧਰ ਨੂੰ ਆਉਣ ਲੱਗੇ।
ਇਹ ਵੀ ਫਸਟ ਓਨਰ ਹੈ, ਇਹ ਵੀ ਸੰਗਰੂਰ ਆ। ਹਾਂਜੀ, ਹੁਣ ਬਾਈ ਉਧਰ ਤੁਹਾਡਾ ਏਰੀਆ ਸਾਰਾ ਲਿਆਉਣ ਲੱਗ ਗਏ ਹਰਿਆਣੇ ਚ ਬਾਈ।
ਅੱਛਾ,
ਹਾਂ, ਅੱਗੇ ਸਾਤੋਂ ਲੈ ਕੇ ਇਧਰੋਂ ਲੈ ਕੇ ਜਾਂਦੇ ਸਾਡੇ ਏਰੀਏ ਚੋਂ, ਹੁਣ ਉਹ ਹਰਿਆਣੇ ਚੋਂ ਲੈਣ ਲੱਗ ਗਏ, ਉਧਰ ਨੂੰ ਵਗ ਗਏ, ਹੁਣ ਅਸੀਂ ਫਿਰ ਉਧਰ ਨੂੰ ਲੈ ਆਉਂਦੇ।
ਹਾਂ, ਹੁਣ ਹਾਂ ਤੁਸੀਂ ਉਧਰ ਨੂੰ ਜਾਣ ਲੱਗੇ।
ਹਾਂਜੀ, ਅਸੀਂ ਉਧਰ ਜਾਣ ਲੱਗ ਗਏ।
ਬਈ ਇਹ ਹੈਗਾ 22 ਮਾਡਲ ਆ, 3 ਸਪੀਡ ਹੈ।
ਇਹ 22 ਮਾਡਲ। ਹਾਂਜੀ, ਇਹ ਘੰਟੇ ਚੱਲਿਆ 700-800।
ਇਹ ਕਿੰਨੇ ਘੰਟੇ ਚੱਲਿਆ ਹੋਊਗਾ? ਅੱਛਾ, 7-800 ਘੰਟੇ ਚੱਲਿਆ।
ਨਾਲ ਦੇ ਟਾਇਰ ਆ ਪਿਛਲੇ, ਮੁਰਲੇ ਅਸੀਂ ਪਾਤੇ ਨਵੇਂ, ਮੁਰਲੇ ਵੀ ਨਾਲ ਦੇ ਪਏ, ਜੇ ਕਿਸੇ ਵੀਰ ਨੇ ਉਹ ਵੀ ਲੈਣੇ ਆ ਉਹ ਵੀ ਦੇ ਦਾਂਗੇ, ਨਵੇਂ ਵਰਗਾ ਟਰੈਕਟਰ ਪਿਆ।
ਅੱਛਾ, ਓਕੇ, ਕਿੰਨੇ ਦਾ ਬਣੂ ਵੀਰੇ ਇਹ?
ਇਹ 7,20,000 ਕਹਿੰਦਾ, 7 ਦਾ ਦੇ ਦਾਂਗੇ ਬਾਈ।
ਚੱਕੋ ਮਿੱਤਰੋ, ਪੂਰੇ 7 ਲੱਖ ਦਾ ਬਣੂ।
ਹਾਂਜੀ,
ਬਈ ਜਿਹੜਾ ਆ ਖੜਾ ਸਵਰਾਜ, ਇਹਦਾ ਕੀ ਮੰਗਦੇ ਆਪਾਂ?
ਇਹ ਆਪਾਂ ਵਿੱਚ ਕੱਟਿਆ ਹੋਇਆ, ਇਹ ਲਾ ਲਓ ਹੈਗਾ 99 ਮਾਡਲ, ਟਰੈਕਟਰ ਚੰਗਾ ਇਹ ਵੀ ਮਾਡਲ ਦੇ ਹਿਸਾਬ ਨਾਲ 99, ਚੱਲ ਚਲਾਵੇ ਤਾਂ ਬਹੁਤ ਚੰਗਾ ਵਾ।
ਅੱਛਾ, ਹਾਂ, ਓਕੇ। ਆ ਇਹਨੂੰ ਰੰਗ ਜਿਹਾ ਦੁਆ ਚ ਬਾਅਦ ਚ ਹੋਇਆ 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 ਨਾ।
ਹੋਇਆ ਹੋਇਆ ਬਾਈ, ਇੱਕ ਵਾਰੀ ਮੈਨੂੰ ਲੱਗਦਾ ਜਾਣੀ ਘੁਲਿਆ ਮਿਲਿਆ ਪਿਆ, ਪਤਾ ਨਹੀਂ ਲੱਗਦਾ, ਜਾਣੀ ਕਿ ਹੈਗਾ ਸਾਡੇ ਹਿਸਾਬ ਨਾਲ ਵੀ ਕਰਾਇਆ ਹੋਇਆ।
ਪਹਿਲਾਂ ਤਾਂ ਐਂ ਦੱਸੋ, ਇਹ ਚੱਲ ਚਲਾਵੇ ਤਾਂ ਕਿਵੇਂ ਆ?
ਵੀਰੇ ਬਾਹਲਾ ਚੰਗਾ, ਆਪਣੀ ਤਸੱਲੀ ਆ ਚਲਾਵੇ, ਫੁੱਲ ਤਸੱਲੀ ਆ ਚਲਾਵੇ ਦੀ ਇਹ।
ਪੂਰਾ ਇਹ ਕਿਰਲੋਸਕਰ ਇੰਜਨ ਵਾਲਾ ਹੈ।
ਹਾਂਜੀ,
ਤੇ ਮੈਨੂੰ ਇਹ ਦੱਸ ਬਈ, ਇਹਨੂੰ ਇਹੋ ਜਿਹਾ ਰੇਟ ਦੱਸ, ਕਿਉਂਕਿ ਬਾਹਲੇ ਕਿਸਾਨ ਭਰਾ ਨੇ ਨਾ, ਉਹ ਐ ਲੋੜਵੰਦ ਜੇ ਨੇ।
ਹੁਣ ਦੇਖੋ 185 ਲਿਖਿਆ ਹੋਇਆ, 1,40,000 ਦਾ ਦੇ ਦੇ।
ਹਾਂ,
ਹੋਰ ਦੱਸ।
1,40,000 ਦਾ?
40,000 ਦਾ।
ਚੱਕੋ ਮਿੱਤਰੋ,
ਆਹ ਇੰਜਣ ਗੇਅਰ ਤੇ ਫੁੱਲ ਤਸੱਲੀ ਆ ਬਾਈ।
ਇਹਦੀ?
ਹਾਂਜੀ ਵੀਰੇ।
ਜਿਹੜਾ ਆ ਖੜਾ 475?
ਇਹ ਵੀ ਆਪਾਂ ਵਿੱਚ ਹੀ ਕੱਟਿਆ ਹੋਇਆ ਲਾ ਲਓ, 1995 ਮਾਡਲ ਹੈ ਇਹ ਵੀ। ਬਾਈ ਹੋਣੀ 23 ਮਾਡਲ 855 ਲੈ ਕੇ ਸਾਡੇ ਲੋਕਲ ਕੱਟਿਆ, ਡੈਕ ਡੁੱਕ ਸਾਰਾ ਕੁਝ ਲੱਗਿਆ ਹੋਇਆ।
ਠੀਕ ਹੈ।
ਬੰਪਰ ਇਹਦਾ ਦੇ ਗਏ ਕੱਲ, ਉਹ ਕਸਣਾ ਆ।
ਅੱਛਾ, ਟਾਇਰ ਇਹਦੇ ਵਧੀਆ ਪਏ ਨੇ ਚਾਰੇ।
ਚੰਗਾ, ਟਾਇਰ ਨਵਿਆਂ ਵਰਗੇ ਚਾਰੇ। ਮੈਸੀ ਵਾਲੀ ਰੇਸ ਲੱਗੀ ਹੋਈ ਆ।
ਮੂਹਰਲੇ ਤਾਂ ਜਮੀ ਨਵੇਂ ਨੇ ਨਾ।
ਡੈਕ ਡੁੱਕ 13, 12-13 ਹਜ਼ਾਰ ਦਾ ਲਾਉਂਦੇ ਨੇ, ਸਾਡੇ ਜੋਨੀ ਦਾ ਲੱਗਿਆ ਹੋਇਆ। ਪੈਪ ਪੂਪ ਸਾਥ ਪੂਰਾ ਵੀਰੇ ਵਧੀਆ ਟਰੈਕਟਰ ਹੈ ਜੇ ਕਿਸੇ ਨੇ ਇਹਦਾ 1.85 ਕਹਿੰਦੇ ਆ ਬਾਈ।
ਇਹਦਾ ਆਪਾਂ ਕੀ ਮੰਗਦੇ ਆ ਬਾਈ? ਕਿੰਨੇ ਦਾ ਛੱਡਾਂਗੇ?
1.75 ਦਾ ਦੇ ਦਾਂਗੇ।
ਓਕੇ, ਤੇ ਜਿਹੜਾ ਆ ਖੜਾ 475?
ਇਹ ਡਬਲ ਕਲੱਚ 99 ਮਾਡਲ। ਅੱਛਾ। ਇਹ ਵੀ ਚੰਗਾ ਟਰੈਕਟਰ, ਡੈਕ ਡੁੱਕ ਲੱਗਿਆ ਹੋਇਆ, ਟਾਇਰ ਟੂਰ ਸਾਰਾ ਕੁਝ ਓਕੇ ਆ, ਜੇ ਕਿਸੇ ਵੀਰ ਨੇ ਇਹ ਲੈਣਾ।
ਇਹਦਾ ਕੀ ਮੰਗਦੇ ਆ?
1.85 ਕਹਿੰਦੇ ਆ।
1,85,000।
ਹਾਂ, ਇਹ ਵੀ ਕਰ ਦਾਂਗੇ, ਕੋਈ ਗੱਲ।
ਤੇ ਜਿਹੜਾ ਆ ਖੜਾ 475?
ਇਹ 96 ਮਾਡਲ ਆ ਜੀ, ਟਾਇਰ ਟੂਰ ਇਹਦੇ ਵੀ ਨਵੇਂ ਆ। ਇਹ ਵੀ ਚੱਲ ਚਲਾਵੇ ਤਾਂ ਸੋਹਣਾ। ਆ ਮੱਥਾ ਜਿਹਾ ਹੈਗਾ ਇੱਥੋਂ ਕਿਸੇ।
ਹਾਂ, ਆਹ ਹੈਗਾ।
ਹਾਂ, ਇਹ ਵੀ ਟਰੈਕਟਰ ਚੰਗਾ ਆ, ਊਂ ਬਾਕੀ ਚੱਲ ਚਲਾਵੇ ਤਾਂ ਵਧੀਆ ਆ।
ਇਹ ਕਿੰਨੇ ਦਾ ਬਣੂ?
ਆਪਾਂ 1.80 ਕਹਿੰਦੇ, 1.70 ਦਾ ਦੇ ਦਾਂਗੇ, ਹੋਰ ਵੀ ਕਰ ਦਾਂਗੇ ਮਾੜਾ ਮੋਟਾ।
ਜਿਹੜਾ ਆ ਖੜਾ ਬਈ 575?
ਇਹਦਾ ਭੱਟੀ ਸਾਹਿਬ ਕੋਕਾ ਪੂਰਾ, ਫਸਟ ਓਨਰ।
ਉੱਚਾ ਮਾਡਲ ਹੈ ਇਹ?
ਹਾਂਜੀ, ਫਸਟ ਓਨਰ ਆ, ਸਾਡਾ ਪਟਿਆਲਾ ਨੰਬਰ ਆ।
ਡਬਲ ਕਲੱਚ ਹੈ?
ਹਾਂਜੀ, ਡਬਲ ਕਲੱਚ ਆ, 12 ਮਾਡਲ ਆ, ਪਾਵਰ ਸਟੀਅਰਿੰਗ ਆ।
ਅੱਛਾ।
ਹਾਂ, ਡੈਕ ਡੁੱਕ ਸਾਰਾ ਕੁਝ ਓਕੇ ਲੱਗਿਆ ਹੋਇਆ।
ਟਾਇਰ ਵੀ ਵਧੀਆ ਪਏ ਨੇ।
ਸੋਹਣਾ ਟਰੈਕਟਰ ਆ ਬਈ, ਟਾਇਰ ਟੂਰ ਨਵਿਆਂ ਵਰਗੇ ਆ।
ਰੁਪਈਆ ਲਾਉਣ ਦੀ ਲੋੜ ਨਹੀਂ ਜਾ ਕੇ, ਗੱਲ ਇਹ ਆ।
ਨਾ ਕੋਈ ਵੀ ਨਹੀਂ ਹੈਗਾ ਬਾਈ।
ਕੀ ਮੰਗਦੇ ਆ ਬਾਈ ਇਹਦਾ?
3.85 ਦਾ ਕਹਿੰਦਾ, 3.75 ਦਾ ਦੇ ਦਾਂਗੇ ਬਾਈ।
3,75,000 ਦਾ?
ਦੇ ਦਾਂਗੇ।
ਓਕੇ।
ਆਹ ਦੇਖੋ 5 ਮਾਡਲ ਆਪਾਂ ਪਹਿਲਾਂ ਹਾਂਜੀ, 5 ਮਾਡਲ ਦੇਖੋ।
ਪੰਜ ਮਾਡਲ? ਇਹ ਇਹਦੇ ਨਾਲ ਵੀ ਸਾਫ
12 ਨਾਲੋਂ ਵੀ ਸੋਹਣਾ ਲੱਗਦਾ ਹਨਾ। ਬਹੁਤ ਚੰਗਾ, ਟਾਇਰ ਜਮੇ ਹੀ ਨਵੇਂ।
ਧਰਮੇ ਚਾਰੇ ਟਾਇਰ ਨਵੇਂ ਨੇ, ਮਗਰਲਾ ਤਾਂ ਐਮਆਰਐਫ ਵੀ ਨਹੀਂ ਮੁੜਿਆ।
ਨਵੀਂ ਲਵਾਈ ਹੋਈ।
ਆਹ ਦੇਖੀ ਲੈ ਰੇਸ।
ਬਹੁਤ ਸੋਹਣਾ ਟਰੈਕਟਰ ਆ ਬਾਈ, ਕਿਤੇ ਵੀ ਨਹੀਂ ਛੇੜਿਆ ਹੀ ਨਹੀਂ ਹੋਇਆ ਕੁਛ।
ਅੱਛਾ ਜੀ।
ਘੋੜਾ ਬੰਪਰ ਦੇ ਕਿੰਨਾ ਮੋਟਾ ਲੱਗਿਆ ਹੋਇਆ ਪਲੇਟ ਵਾਲਾ ਬਾਈ।
ਮਾਡਲ 5?
ਮਾਡਲ 5 ਆ।
ਕੰਡੀਸ਼ਨ ਤਾਂ ਜਾ।
ਮੈਂ ਕਹਿੰਦਾ ਰੁਪਈਆ ਲਾਉਣਾ ਤਾਂ ਜਾਣਾ ਹੀ ਨਹੀਂ ਕਿਤੇ, ਵਧੀਆ ਬੰਦੇ ਕੋਲ ਚੱਲ ਗਿਆ ਬਾਈ।
ਇਹਦਾ ਕੀ ਮੰਗਦੇ ਆ? ਜਾਇਜ਼ ਜਾਇਜ਼ ਰੇਟ
ਇਹਦਾ ਬਾਈ 3,25,000 ਮੰਗਦੇ, 3.10 ਕੁ ਦਾ ਦੇ ਦਾਂਗੇ।
ਪੂਰੇ 3 ਲੱਖ ਦੀ ਦਵਾਉਂਗੀ ਯਾਰ।
ਦਵਾ ਦੇ।
ਮਨ ਬਣਾ ਕੇ ਉਹ ਟਰੈਕਟਰ ਮੈਨੂੰ ਆਪ ਨੂੰ ਜਚਿਆ, ਗੱਲ ਤੇ ਇਹ ਆ।
ਦਵਾ ਦੇ ਭੱਟੀ।
ਬਈ ਆਹ ਖੜੇ ਨੇ ਜੌਂਡੀਅਰ ਹੈ ਸਾਰੇ?
ਹਾਂਜੀ, ਕਾਲੀ ਬਾਡੀ ਦੋ ਖੜੇ ਨੇ।
ਆਹ ਖੜਾ 5310 ਦਾ ਕਿੰਨਾ ਮਾਡਲ ਹੈ?
53 9।
ਅੱਛਾ, 2009 ਮਾਡਲ।
ਮਾਡਲ।
ਨੰਬਰ ਪੰਜਾਬ ਦਾ ਹੈ?
Number 50, first owner.
Okay, condition ਤਾਂ ਓਰੀਜਨਲ ਹੈ?
ਓਰੀਜਨਲ ਆ ਬਾਈ।
ਕੀ ਮੰਗਦੇ ਆਪਾਂ ਇਹਦਾ?
ਮਾੜਾ ਮੋਟਾ ਚਿਰਦੀ ਹੋਵੇ ਪਤਾ ਨਹੀਂ, ਅਸੀਂ ਕੁਛ ਨਹੀਂ ਕਰਾਇਆ ਬਾਈ।
ਪੰਜਾਬ ਨੰਬਰ ਹੈ?
ਹਾਂ, ਪੰਜਾਬ।
ਕੀ ਮੰਗਦੇ ਆਪਾਂ ਇਹਦਾ?
ਇਹਦਾ ਆਪਾਂ 4.5 ਮੰਗਦੇ।
4.5 ਲੱਖ। ਕਿੰਨੇ ਦਾ ਛੱਡਾਂਗੇ?
4.25 ਦਾ ਦੇ ਦਾਂਗੇ।
4.25 ਦਾ। ਜਿਹੜਾ ਆਹ ਖੜਾ 53 ਦਾ?
ਇਹ 10 ਮਾਡਲ ਆ ਜੀ।
ਇਹ 10।
ਇਹ ਖੁੱਲਦਾ ਹਿੱਸਾ, ਉਹਦੇ ਵੀ ਡਿਸਟ੍ਰੀਬਿਊਟਰ ਹੈਗਾ, ਇਹਦੇ ਡਿਸਟ੍ਰੀਬਿਊਟਰ ਵੀ ਆ, ਜਾਣੀ ਹਿੱਸਾ ਖੁੱਲਦਾ ਜਮਾ ਟੌਪ। ਹਾਂਜੀ।
ਇਹਦਾ ਕੀ ਮੰਗਦੇ?
ਟਾਇਰ ਟੂਰ, ਇੰਜਨ ਗੇਅਰ ਫੁੱਲ ਵਧੀਆ, ਕਨੋਪੀ ਛਤਰੀ ਲੱਗੀ ਆ।
ਓਕੇ।
ਤੇ ਇਹਦਾ ਆਪਾਂ ਮੰਗੀ ਤਾਂ 5.15 ਨੇ ਭੱਟੀ ਸਾਹਿਬ।
ਹਾਂ।
5 ਦਾ ਦੇ ਦਾਂ, ਹੋਰ ਵੀ ਘੱਟ 4.90 ਕੁ ਦਾ ਦੇ ਦਾਂਗੇ।
4,90,000 ਦਾ।
ਹਾਂਜੀ।
ਮਾਨਸਾ ਦਾ ਨੰਬਰ ਹੈ।
ਹਾਂਜੀ।
ਤੇ ਜਿਹੜਾ ਆਹ ਖੜਾ?
ਇਹ ਵਿਕ ਗਿਆ ਬਾਈਆਂ ਨੂੰ।
ਇਹ ਵਿਕ ਗਿਆ।
ਖੜੇ ਨੇ ਵੀਰ, ਉਹਨਾਂ ਨੇ ਲੈ ਲਿਆ।
ਅੱਛਾ, ਬਾਈ ਉਹਨਾਂ ਨੇ ਖਰੀਦ ਲਿਆ। ਤੇ ਜਿਹੜਾ ਆਹ ਖੜਾ 5310?
ਇਹ 18 ਮਾਡਲ ਆ ਬਾਈ।
18 ਮਾਡਲ।
18 ਮਾਡਲ ਆ। ਤਰ ਮੈਂ ਦਿਖਾ ਦੇ ਚਾਹੇ ਫਿਲਟਰ ਤੇ ਸਰਵਿਸ ਸਰਵਿਸ ਹੋਈ ਪਿਆ। 2200 ਘੰਟੇ ਤੇ ਹੋਈ ਪਈ ਆ ਬਾਈ, 5ਵੇਂ 5 5 25 ਨੂੰ ਹੋਈ ਹੋਈ ਆ।
ਠੀਕ ਆ।
ਤੇ ਟਰੈਕਟਰ ਜਮੇ ਹੀ ਕੋਰੇ ਵਰਗਾ ਪਿਆ ਬਾਈ।
ਓਕੇ।
ਟਾਇਰ ਜਮਾ ਕੋਰੇ ਆ।
ਅੱਛਾ।
ਨਵਾਂ ਲੈ ਗਏ ਉਹ। ਨਵੇਂ ਵਾਲੇ ਟਾਇਰ ਹੀ ਇਹਦੇ ਪਵਾ ਕੇ, ਆਪਣੇ ਇਹਦੇ ਵਾਲੇ ਆਪਦੇ ਪਵਾ ਕੇ ਲੈ ਗਏ।
ਮਾਡਲ ਦੱਸਿਆ ਇਹ?
ਜਮੇ ਹੀ ਸਲਾਂਸਰ ਸਲੂਂਸਰ ਦੇਖ ਲੈ ਬਾਈ, ਜਮੇ ਹੀ ਨਵੇਂ ਵਰਗਾ ਪਿਆ।
ਚੱਲਿਆ ਕਿੰਨੇ ਘੰਟੇ ਹੋਏ ਬਾਈ ਇਹ?
ਚੱਲਿਆ ਹੋਇਆ 2400 ਘੰਟੇ ਓਰੀਜਨਲ ਚੱਲਾ, ਏਜੰਸੀ ਰਿਕਾਰਡ।
ਫਸਟ ਪਾਰਟੀ ਹੈ ਇਹ?
ਹਾਂ, ਫਸਟ ਪਾਰਟੀ।
ਕਿੰਨੇ ਦਾ ਦੇਣਾ ਆਪਾਂ?
ਤਕਰੀਬਨ ਟਰੈਕਟਰ ਤਾਂ ਫਸਟ ਪਾਰਟੀ ਆਪਣੇ ਕੋਲ।
ਇਹ ਬਾਈ 6,95,000 ਕਹਿੰਦੇ, 6.80 ਦਾ ਦੇ ਦਾਂਗੇ, ਕਰ ਦਾਂਗੇ ਹੋਰ ਮਾੜਾ ਮੋਟਾ।
ਲੈ ਇਹ ਕੀ ਇੱਥਾ ਪੜ੍ਹੀ ਲਿਖਿਆ ਕੀ ਹੋਇਆ? ਕਹਿੰਦਾ ਰੀਸਾਂ ਕਰਨ ਬਥੇਰੇ ਪਰ ਮੁਕਾਬਲਾ ਨਹੀਂ ਯਾਰਾਂ ਦਾ, ਖੱਚਾਂ ਨੂੰ ਕੀ ਪਤਾ ਹੈ ਮਿੱਤਰਾਂ ਦੀਆਂ ਮਾਰਾਂ ਦਾ, ਹਨਾ? ਸਹੀ ਗੱਲ ਹੈ ਯਾਰ, ਟਰੈਕਟਰ ਹੀ ਸਿਰਾ ਇਹ।
ਲਿਖਾ ਲੈਂਦੇ ਆ ਬਾਈ ਬੰਦੇ ਕੁਛ, ਬਸ ਆਪਣਾ ਆਪਣਾ।
ਬਾਈ ਜਿਹੜਾ ਆਹ ਖੜਾ 5405, 2022 model, Punjab number.
ਇਹ 54 22 ਮਾਡਲ ਆ ਬਾਈ, 22 model ਆ, AC cabin ਲੱਗਿਆ ਹੋਇਆ, ਪੰਜਾਬ ਨੰਬਰ ਆ, 411 ਨੰਬਰ ਆ, ਮਗਰਾੜ ਲੱਗਿਆ ਵਿੱਚ, LCD ਵਗੈਰਾ, ਕੈਮਰੇ ਕੁਮਰੇ ਸਾਰਾ ਕੁਝ ਲੱਗਿਆ ਹੋਇਆ ਆ, LEDਆਂ ਲਾਈਟਾਂ ਸਾਰਾ ਕੁਝ ਲੱਗਿਆ ਹੋਇਆ ਭੱਟੀ ਸਾਹਿਬ।
ਹਾਂ, ਅੱਛਾ, ਉਹ ਆ ਜਿਹੜੇ ਵਿੱਚ ਕੈਮਰੇ ਕੂਮਰੇ ਲੱਗੇ ਹੋਏ ਨੇ ਸਾਰੇ। ਓਕੇ,
ਹਾਂਜੀ, 12.40 ਡਿਮਾਂਡ ਕਰਦੇ ਆ ਜੀ।
12,40,000।
ਹਾਂਜੀ, ਤੇ 12 ਕੁ ਦਾ ਕਹਿੰਦੇ ਆ, ਹੋਰ ਘੱਟ ਦੇ ਦਾਂਗੇ ਬਾਈ।
ਇਹ ਕਿੰਨੇ ਦਾ ਛੱਡਣਾ? ਚੱਕੋ ਮਿੱਤਰੋ, 12 ਲੱਖ ਦੇ ਵਿੱਚੋਂ ਵੀ ਮਾਣ ਤਾਣ ਹੋਊ। ਦੋ ਟਰੈਕਟਰ ਆ ਖੜਿਆ ਬਾਈ।
ਹਾਂਜੀ, ਇਹ 99 ਮਾਡਲ ਆ ਬਾਈ।
ਆਹ ਫਾਰਮ ਟਰੈਕ ਕਿੰਨਾ ਮਾਡਲ? 99 ਮਾਡਲ।
ਹਾਂਜੀ, 2.15 ਕਹਿੰਦੇ ਆ ਜੀ।
ਇਹਦਾ ਕੀ ਮੰਗਦੇ ਆਪਾਂ? ਪੰਜਾਬ ਨੰਬਰ ਇਹ?
ਸਾਰਾ ਓਰੀਜਨਲ ਪੰਜਾਬ ਨੰਬਰ ਆ।
ਅੱਛਾ,
ਹਾਂਜੀ, ਹੋਊ ਵੀ ਸ਼ਾਇਦ ਫਸਟ ਪਾਰਟੀ ਦਾ ਜੀ।
99 ਮਾਡਲ, 2,15,000।
ਹਾਂਜੀ ਹਾਂਜੀ,
ਓਕੇ, ਤੇ ਜਿਹੜਾ ਆਹ ਖੜਾ ਵੀ ਫੋਰਡ, ਹੁਣ ਇਹਦੇ ਬਾਰੇ ਦੱਸ,
ਇਹਦੀ ਕੀ ਗੱਲ ਕਰਦਾ ਹੁਣ, ਦੇਖਦਾ ਮੈਨੂੰ ਦਿਖਾ ਦੇ ਸਮਾਰ ਕੇ ਬਾਈ, ਇਹਨੂੰ ਦਿਖਾ ਦੇ ਸਮਾਰ ਕੇ, ਓਰੀਜਨਲ ਆ।
ਇਹਦੇ ਬਾਰੇ ਦੱਸ। ਹੈਂ ਧਰਮੇ, ਫੋਰਡ ਤਾਂ ਬਾਹਲੇ ਵੇਖੇ ਆ, ਪਰ ਯਾਰ ਇੰਨਾ ਸਾਂਭਿਆ ਹੋਇਆ ਫੋਰਡ ਨਹੀਂ।
ਇਹ ਵੀ ਫਸਟ ਓਨਰ ਆ, ਸੋਹਣਾ ਬਹੁਤ ਬਹੁਤ ਸਾਂਭ ਬਈ ਬੰਦਿਆਂ ਨੇ। ਫਸਟ ਓਨਰ ਟਰੈਕਟਰ ਆ, ਪਟਿਆਲਾ ਨੰਬਰ, ਨਵਾਂ ਹੀ ਕਢਾਇਆ ਜਿਨ੍ਹਾਂ ਤੋਂ ਲਿਆ ਆਪਾਂ।
ਅੱਛਾ ਅੱਛਾ,
ਪੂਰਾ ਸੋਹਣਾ ਟਰੈਕਟਰ ਆ ਰੱਜ ਕੇ।
ਸਰ ਮੈਂ ਇੱਥੋਂ ਲੱਗ ਜਾ ਦਿਖਾਉਣ, ਦੇਖੀ।
ਮੈਂ ਕਹਿੰਦਾ ਰੇਸ ਸਟੀਅਰਿੰਗ ਆਹ ਚੀਜ਼ ਵੀ ਹਜੇ ਤੱਕ ਸੀਸੇ ਵਾਲਾ ਵੀ, ਮਗਰਾਡਾਂ ਦੇ ਡੰਡੇ, ਛਤਰੀ ਲਾਲਾ, ਹਾਂਜੀ, ਏਲ ਕਲੀਨਰ ਸਾਰਾ ਕੁਝ ਨਾਲ ਦਾ ਹੀ ਹੈ ਬਾਈ।
ਹਾਂ ਦੇਖ, ਕੋਈ ਆਈ ਹੋਵੇ ਨਾ, ਕੋਈ ਕੋਈ ਰੋੜੀ ਦਾ ਹੀ ਡੈਂਟ ਹੋਵੇ, ਭੋਰਾ ਵੀ ਡੈਂਟ ਨਹੀਂ।
ਆਹ ਲਾਈਟਾਂ ਲੂਟਾਂ ਸਾਰਾ ਨਾਲ ਦਾ ਬਾਈ। ਆਹ ਜਾਲੀ ਓਰੀਜਨਲ ਉਹਨਾਂ ਕੋਲ ਪਈ ਆ, ਨਵੀਂ ਲਾਤੀ ਤੀ, ਓਰੀਜਨਲ ਵੀ ਦੇਣਗੇ ਆਪਾਂ ਨੂੰ।
ਅੱਛਾ, ਓਕੇ,
ਹਾਂਜੀ, ਸਾਰਾ ਸਮਾਨ ਸਾਂਭ ਬਹੁਤ ਬੰਦਿਆਂ ਦੀ ਵੀਰੇ,
ਆਹ ਕਰਵਾਈ ਲੈ, ਹਿੱਸਾ ਚੈੱਕ ਕਰਵਾਈ ਦਾ, ਬਲਾਕ ਚੈੱਕ ਕਰਵਾਈ, ਮਗਰਾੜ ਚੈੱਕ ਕਰਵਾਈ, ਇੰਡੀਕੇਟਰ ਨਾਲ ਦੇ ਨੇ ਹਲੇ ਤੱਕ।
ਬਹੁਤ ਸੋਹਣਾ ਬਾਈ, ਪੂਰਾ ਸੋਹਣਾ ਟਰੈਕਟਰ ਆ ਬਾਈ,
ਸਲੈਂਸਰ ਆ, ਕੈਲੰਡਰ ਵੀ ਸਾਰਾ ਕੁਝ ਨਾਲ ਦਾ।
ਸਾਰਾ ਕੁਝ ਨਾਲ ਬਾਈ। ਦੇਖ ਕਿੰਨੀ ਸਾਂਭ ਆ, ਨਵੇਂ ਵਰਗਾ ਪਿਆ ਦੇਖ ਲੈ।
ਅੱਛਾ ਜੀ, ਮਾਡਲ ਕਿੰਨਾ ਬਈ ਇਹ?
ਮਾਡਲ 95, ਹਾਂਜੀ,
95 ਮਾਡਲ ਹੈ। ਨੰਬਰ ਇਹਦਾ ਪੰਜਾਬ ਹੀ ਹੈ, ਫਸਟ ਪਾਰਟੀ ਹੈ।
ਨੰਬਰ 50, 2.5 ਲੱਖ ਦਾ ਕਹਿ ਮੰਗਣਾ ਤਾਂ ਅਸੀਂ ਵੱਧ ਦੀ ਭੱਟੀ ਸਾਹਿਬ, ਸਾਡੀ ਸਲਾਹ 3 ਕੁ ਮੰਗਾਂਗੇ ਜਾਂ 2,70,000 ਮੰਗਾ, 2.5 ਲੱਖ ਦਾ ਦੇ ਦਾਂਗੇ ਬਾਈ ਹੋਰ।
ਹਾਂ, ਵੱਧ ਮੰਗੇਗਾ ਮੈਂ ਘਟਾ ਦੂੰ, ਜੈ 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 ਰੇਟ। 2,50,000 ਦਾ, 2,50,000 ਦੇ ਵਿੱਚੋਂ ਮਾਣ ਤਾਣ ਹੋਊਗਾ।
ਹਾਂ, ਕਰ ਦਾਂਗੇ ਜਿਹੜਾ ਤੇਰਾ ਨਾਮ ਲੈ ਕੇ ਆਊਗਾ।
ਚਲੋ ਮਿੱਤਰੋ, ਮੈਂ ਨਹੀਂ ਬਹਿਸ ਕਰਦਾ, ਤੁਸੀਂ ਕਰਿਓ ਆ ਕੇ ਜਦੋਂ ਤੁਹਾਨੂੰ ਜਚੂਗਾ।
ਹੋਰ ਦੱਸ, ਸੋਹਣਾ ਟਰੈਕਟਰ ਛੱਡਣਾ ਨਹੀਂ ਬਾਈ, ਜਿਹਨੇ ਦੇਖ ਲਿਆ।
ਹਾਂ
ਬਾਹਰ ਬੈਠੇ ਸ਼ੌਕੀਨ ਬੰਦੇ ਮਿਲਦੇ ਨਹੀਂ ਇਹੋ ਜਿਹੇ, ਸਾਨੂੰ ਵੀ ਨਹੀਂ ਮਿਲਦੇ ਬਾਈ।
ਸਹੀ ਗੱਲ ਆ। ਬਾਕੀ ਆਹ ਟਾਇਰ ਟੂਰ ਵੀ ਵਧੀਆ ਲੱਗੇ ਹੋਏ ਨੇ।
ਟਾਇਰ ਟੂਰ ਸਾਰਾ ਕੁਛ ਬਾਈ, ਪੂਰਾ ਸੋਹਣਾ ਟਰੈਕਟਰ ਆ।
ਤੇ ਲੈ ਮਿੱਤਰੋ, ਆਜੋ ਕਰਾਂ dittupur ਜੱਟਾਂ ਦੇ ਵਿੱਚ ਖੜੇ ਆ, ਤੇ ਇਹ dittupur ਜੱਟਾਂ ਨਾ ਭਾਦਸੋਂ ਤੋਂ ਪਟਿਆਲਾ ਰੋਡ ਤੇ ਪੈ ਜਾਂਦਾ ਬਾਈ। ਇੱਥੋਂ ਆਪਣਾ ਭਾਦਸੋਂ ਕਿੰਨੀ ਦੂਰ ਹੈ?
ਭਾਦਸੋਂ ਹੈਗਾ 7-8 ਕਿਲੋਮੀਟਰ ਤੇ ਪਟਿਆਲਾ 20 ਕਿਲੋਮੀਟਰ, 20 ਬਾਈ, ਸਰਹੰਦ ਵੀ 20 ਬਾਈ ਆ ਤੇ ਨਾਭਾ ਵੀ 20 ਬਾਈ ਆ।
7-8 ਕਿਲੋਮੀਟਰ ਦੂਰ ਆ। ਓਕੇ, ਠੀਕ ਹੈ। ਤੇ ਭਲਵਾਨ ਟਰੈਕਟਰ ਜਿਹਦੇ ਨਾਂ ਤੇ ਬਾਈ ਉਹਨਾਂ ਦਾ ਸ਼ੋਰੂਮ ਹੈ, ਇਹ ਸ਼ੋਰੂਮ ਦੇ ਵਿੱਚ ਨਾ ਦੋਨੇ ਬਾਈ ਮਿਲਣਗੇ ਤੁਹਾਨੂੰ। ਇਧਰੋਂ ਲਾਡੀ ਆ ਬਾਈ ਦਾ ਨਾਮ ਤੇ ਬਾਈ ਦਾ ਨਾਮ ਸੱਤਾ, ਤੇ ਜਾਂ ਫਿਰ ਉਰੇ ਆਪਣਾ ਹੈਰੀ ਹੁੰਦਾ ਨਾ, ਹੈਰੀ।
ਹਾਂਜੀ, ਹੈਰੀ ਹੁੰਦਾ ਜਾਂ ਸਾਡਾ ਇਹ ਵੀ ਜਵਾਨ ਆ ਜਾਂਦਾ, ਆ ਜਾ ਪੁੱਤ, ਇਹਨਾਂ ਦੀ ਡਿਊਟੀ ਲਾ ਦਿੰਦੇ ਅਸੀਂ, ਕਦੇ ਅਸੀਂ ਜਾਣਾ ਹੁੰਦਾ ਫਿਰ ਇਹਨਾਂ ਨੂੰ ਲਾ ਦਿੰਦੇ
ਹਾਂ ਹਾਂ, ਇਹ ਆਪਣੇ ਲਾਡੀ ਦਾ ਬੇਟਾ। ਅੱਛਾ, ਮਤਲਬ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਨੇ ਇਹ ਸ਼ੋਰੂਮ ਦੇ ਮਾਲਕ ਬਣਨਾ, ਕਿਉਂਕਿ ਅੱਜ ਕੱਲ੍ਹ ਗੋਡਿਆਂ ਦੀ ਬਿਮਾਰੀ ਬਾਹਲੀ ਚੱਲਦੀ ਹੈ।
ਸਾਹਮਣੇ ਸਿਖਾਣਾ ਕਿਹੜਾ ਸੀ ਕਿਤੇ ਭੇਜਣਾ ਪੂਰੀ ਲਾਉਣਾ।
ਤੇ ਗਾਹਾਂ ਮੈਂ ਦੱਸਦਾ ਨਹੀਂ।
ਤੂੰ ਲਾ ਦੇ ਸਾਨੂੰ ਬਿਮਾਰੀ।
ਹਨਾ? ਤੇ ਨੰਬਰ ਦੱਸੀ ਬਈ ਆਪਣੇ ਕਿਹੜੇ ਕਿਹੜੇ ਚੱਲਦੇ ਆ।
ਨੰਬਰ ਆਪਣੇ 99219 00022।
ਹਾਂਜੀ।
ਤੇ ਬਾਈ ਦਾ ਹੈਗਾ
82
645 42044।
ਹਾਂ, ਤੇ ਬਾਕੀ ਆਪਾਂ ਪੱਟੀ ਤੇ ਨੰਬਰ ਚਲਾਤੇ ਯਾਰ। ਤੁਸੀਂ ਕੋਈ ਵੀ ਟਰੈਕਟਰ ਖਰੀਦਣਾ ਹੁੰਦਾ ਨਾ, ਚੁੱਪ ਕਰਕੇ ਆ ਜਾਇਆ ਕਰੋ। ਤੇ ਵੱਡੀ ਗੱਲ ਤੁਹਾਨੂੰ ਮੈਂ ਹੋਰ ਦੱਸਦਾ, ਜਿਹੜਾ ਆਹ 5210 ਖੜਾ ਨਾ, ਆਹ ਬਾਈ ਹੋਰਾਂ ਨੇ ਖਰੀਦਿਆ। ਬਾਈ, ਕਿਹੜਾ ਪਿੰਡ ਆ ਤੁਹਾਡਾ?
ਆਪਣਾ ਜੀ ਮਰਦਾ ਹੇੜੀ ਜੀ।
ਮਰਦ ਹੇੜੀ, ਇਹ ਕਿੱਥੇ ਪੈ ਜਾਂਦਾ?
ਡਕਾਲੇ ਕੋਲ ਜੀ।
ਉਧਰ ਪਟਿਆਲਾ ਸਾਈਡ?
ਪਟਿਆਲੇ ਤੋਂ ਅੱਗੇ ਬਾਈ।
ਪਟਿਆਲੇ ਤੋਂ ਅੱਗੇ।
ਬਠੋਈ ਦੇ ਲਾਗੇ ਜੀ।
ਆਹ ਟਰੈਕਟਰ ਤੁਸੀਂ ਨੇ ਖਰੀਦ ਲਿਆ?
ਹਾਂਜੀ।
ਬਾਹਲਾ ਮਹਿੰਗਾ ਤਾਂ ਨਹੀਂ ਲਾਇਆ?
ਨਾ ਜੀ।
ਟਰੈਕਟਰ ਜੱਚ ਗਿਆ ਤੀ?
ਹਾਂਜੀ ਹਾਂ।
ਰੇਟ ਮਤਲਬ ਸੌਦੇ ਵੇਲੇ ਕਿੰਨਾ ਕੁ ਟਾਈਮ ਲੱਗਿਆ, ਮੈਨੂੰ ਉਹ ਗੱਲ ਕਲੀਅਰ ਕਰੋ।
2 ਮਿੰਟ ਜੀ।
ਭੱਟੀ ਸਾਹਿਬ, PTO ਵਾਲਾ ਕ੍ਰਾਸ ਵੀ ਨਹੀਂ ਪਾਇਆ ਹੈ ਟਰੈਕਟਰ ਨੂੰ। ਬਾਈਆਂ ਨੂੰ ਪੁੱਛ ਲੈ। ਨਾ ਨਾ, PTO ਵਾਲਾ ਕ੍ਰਾਸ ਵੀ ਨਹੀਂ ਪਾਇਆ।
ਮਤਲਬ ਆਉਂਦਿਆਂ ਨੂੰ ਜੱਚ ਗਿਆ ਬਾਈ?
ਹਾਂਜੀ ਹਾਂਜੀ।
ਸੋਹਣਾ ਪੂਰਾ ਟਰੈਕਟਰ ਬਾਈ।
ਕਿੰਨੇ ਟਾਈਮ ਤੋਂ ਟਰੈਕਟਰ ਲੱਭਦੇ ਸੀ, ਮੈਨੂੰ ਕਲੀਅਰ ਕਰਿਓ।
ਸਾਨੂੰ ਵੀਰੇ ਹੋ ਗਏ 15-20 ਦਿਨ ਟਰੈਕਟਰ
ਟਰੈਕਟਰ ਲੱਭੀ ਜਾਂਦੇ ਨੂੰ। ਕਿੱਥੇ ਕਿੱਥੇ ਗੇੜੇ ਦੇ ਕੇ ਆਏ ਹੋ?
ਅਸੀਂ ਜਾਏ ਬਠਿੰਡੇ ਤੱਕ, ਮੰਡੀ ਮੁੰਡੀ ਸਾਰੀ, ਬਰਨਾਲੇ ਮੰਡੀ, ਪਟਿਆਲੇ ਮਾਰਕੀਟ।
ਅੱਛਾ। ਓਕੇ।
ਤੇ ਲਗਭਗ ਸਾਰੇ ਕਿਤੇ ਫਿਰ ਲਏ ਵੀ।
ਬਣੀ ਨਹੀਂ ਕਿਤੇ ਗੱਲ?
ਨਾ, ਸਾਡੇ ਪਸੰਦ ਹੀ ਨਹੀਂ ਆ।
ਇੱਥੇ ਆ ਕੇ ਪਸੰਦ ਆ ਗਿਆ?
ਹਾਂ।
ਮੈਂ ਕਹਿੰਦਾ ਬਾਈਆਂ ਨੇ ਮਿੰਟੇ 20 ਲਾਇਆ।
ਬਾਈ ਉਹਨਾਂ ਨੇ ਜਿਵੇਂ ਸਾਨੂੰ ਕੰਡੀਸ਼ਨ ਦੱਸੀ ਟਰੈਕਟਰ ਦੀ, ਕੋਈ ਫਰਕ ਨਹੀਂ ਕਿਸੇ।
ਹਾਂ, ਤੁਹਾਨੂੰ ਪਤਾ ਕਿਵੇਂ ਲੱਗਿਆ ਤੇ ਚੋਰੇ, ਮੈਨੂੰ ਐ ਦੱਸੋ ਪਹਿਲਾਂ ਤਾਂ।
ਆਪਣੀ ਭੂਆ
ਇਹ ਬਾਈ ਹੁਣ ਇਹਦੇ ਰਿਸ਼ਤੇਦਾਰ ਨੇ ਆਪਣੇ ਇਹਨਾਂ ਨਾਲ
ਅੱਛਾ, ਤੁਹਾਡੀ ਇਹਨਾਂ ਨਾਲ ਸਹਿਚਾਰ ਵਧੀਆ, ਇਹ ਬਾਈ ਉਰੇ ਦੀ ਇਹਨਾਂ ਨਾਲ ਰਿਸ਼ਤੇਦਾਰੀ ਲਾਡੀ ਉਰੇ ਨਾਲ।
ਰਿਸ਼ਤੇਦਾਰੀ ਕੀ, ਇਹਨਾਂ ਦਾ ਹੀ ਟਰੈਕਟਰ
ਇਹ ਬਾਈ ਨੂੰ ਉਹਨਾਂ ਨੂੰ ਇਹ ਪਹਿਲਾਂ ਵੀ ਉੱਪਰੋਂ
ਇਹਦਾ ਹੱਥ ਧੱਕੇ ਨਾਲ ਲੈ ਜਾਂਦਾ ਜਿਵੇਂ ਮਰਜ਼ੀ ਲੈ ਜਾਂਦਾ।
ਆਨਲਾਈਨ ਦਾ ਪਹਿਲਾਂ ਟਰੈਕਟਰ ਕਿਰਾਏ ਦਾ ਕੰਮ ਕਰਦੇ ਆ।
ਅੱਛਾ, ਓਕੇ ਓਕੇ।
MP ਤੱਕ ਜਾ ਰਹੇ।
ਤੇ ਇਹਨੇ ਵੀ ਜਿਹੜੀ ਆਪਾਂ ਨੂੰ ਗੱਲ ਕਹੀ ਉਹੀ ਅੱਜੇ ਇਹਨੂੰ ਲੈ ਕੇ ਆਏ ਸੀ ਨਾਲ।
ਉਹੀ ਨਿਕਲੀ ਆ। ਹਾਂ।
ਅੱਜੇ ਆਪਣਾ ਸੌਦਾ।
ਚੱਕੋ ਮਿੱਤਰੋ।
ਯਾਨੀ ਕਹਿੰਦੇ ਕਈ ਦਿਨਾਂ ਤੇ ਇਹਨੂੰ ਸੀ ਵੀ ਬਾਈ ਨਾਲ ਬਾਈ ਦਬਾ ਲਿਆ, ਦਬਾ ਲਿਆ।
ਹਾਂ। ਹਾਂ।
ਉਹ ਇਹਦੇ ਟਾਈਮ ਲਾਇਆ ਸੀ ਕਦੇ।
ਬਸ ਅੜੇ ਹੋਏ ਕੱਟੇ ਉਰੇ ਨਿਕਲਦੇ ਆ, ਗੱਲ ਤੇ ਇਹ ਹੈ। ਚੁੱਪ ਕਰਕੇ ਆ ਜਾਓ। ਜੇ ਤੁਸੀਂ ਕੋਈ ਟਰੈਕਟਰ ਖਰੀਦਣਾ ਹੁੰਦਾ ਨਾ, ਬਸ ਇਹ 24 ਘੰਟੇ ਦਰਵਾਜ਼ਾ ਖੁੱਲਾ, ਮੋਸਟ welcome ਵੱਡੇ ਵੱਡੇ ਅੱਖਰਾਂ 'ਚ ਲਿਖਿਆ ਪਿਆ। ਆਜੋ ਕਰਾਂ ਫਟਾਫਟ।
ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।